ਹਾਂਜੀ ਦੋਸਤੋ, ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ੍ਰੀ CHARAN CHHOH GANGA SHRI KHURALGARH SAHIB ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਹੁਣ ਆਪਾਂ ਜੀ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਤੇ ਸਾਹਮਣੇ ਤੁਸੀਂ ਪਾਵਨ ਚੱਕੀ ਦੇ ਦਰਸ਼ਨ ਕਰ ਸਕਦੇ ਹੋਗੇ। ਤੇ ਬਹੁਤ ਲੋਕਾਂ ਵੱਲੋਂ ਇਹ ਕਹਿਣਾ ਗਾ ਕਿ ਇਹ ਪਾਵਨ ਚੱਕੀ ਕਿਸੇ ਟਾਈਮ ਆਪਣੇ ਆਪ ਹੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲਦੀ ਰਹੀ। ਤੇ ਆਪਾਂ ਹੁਣ ਤੁਹਾਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਵਾਵਾਂਗੇ। ਇੱਥੇ ਦਰਬਾਰ ਸਾਹਿਬ ਬਹੁਤ ਵੱਡਾ ਬਣਿਆ ਹੋਇਆ ਜੀ, ਤੇ ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਸਾਹਮਣੇ ਤੁਸੀਂ ਦਰਬਾਰ ਸਾਹਿਬ ਵੇਖ ਸਕਦੇ ਹੋਗੇ ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ।
ਕਰੋ ਜੀ ਦਇਆ, ਕਹਿ ਰਵਿਦਾਸ ਉਦਾਸ ਦਾਸ ਮਤ ਪਰ ਹਰ ਕੋ।
ਤੇ ਆਪਾਂ ਹੁਣ ਜੀ ਤੁਹਾਨੂੰ ਦਰਸ਼ਨ ਕਰਵਾ ਚੁੱਕੇ ਹਾਂ, ਤੇ ਦਰਸ਼ਨ ਕਰਵਾਉਣ ਤੋਂ ਬਾਅਦ ਇੱਧਰ ਸਾਹਮਣੇ ਵਾਲੇ ਪਾਸੇ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ। ਤੇ ਚੱਲਦੇ ਆਂਗੇ CHARAN CHHOH GANGA ਵੱਲ, ਤੇ ਜਿੱਥੇ ਮਹਾਰਾਜ ਜੀ ਨੇ ਆਪਣੇ ਪੈਰ ਦੇ ਅੰਗੂਠੇ ਨਾਲ ਜਲ ਪ੍ਰਗਟ ਕੀਤਾ ਸੀ। ਤੇ ਇੱਥੇ ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ, ਇਤਿਹਾਸ ਅਸਥਾਨ ਦੀ ਖੋਜ 29 ਮਈ 1983 ਈਸਵੀ। ਤੇ ਇਸ ਦੇ ਵਿੱਚ ਇਤਿਹਾਸ ਵੀ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ ਵੀਡੀਓ ਨੂੰ ਪਾਜ਼ ਕਰਕੇ। ਤੇ ਅੱਗੇ ਹੁਣ ਆਪਾਂ ਚੱਲਦੇ ਹਾਂ, ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋਗੇ ਬਹੁਤ ਹੀ ਸੁੰਦਰ ਨਜ਼ਾਰਾ ਇੱਥੇ, ਤੇ ਬਹੁਤ ਹੀ ਜ਼ਿਆਦਾ ਪਹਾੜੀਆਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣਾ। ਤੇ ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਹੋ, ਇੱਧਰਲੇ ਪਾਸੇ ਲੰਗਰ ਹਾਲ ਦੇ ਲਈ ਜੋ ਸੇਵਾ ਲੈ ਕੇ ਆਉਂਦੇ ਨੇ, ਤੇ ਉਹ ਆਪਣੀ ਸੇਵਾ ਲੰਗਰ ਹਾਲ ਦੇ ਵਿੱਚ ਪਾ ਸਕਦੇ ਨੇ। ਤੇ ਹੁਣ ਦੇਖੋ ਤੁਸੀਂ ਪਹਾੜੀਆਂ ਦੇ ਨਜ਼ਾਰੇ ਬਹੁਤ ਹੀ ਜ਼ਿਆਦਾ। ਆਪਾਂ ਤੁਹਾਨੂੰ ਉਸ ਪਹਾੜੀਆਂ ਦੇ ਲਵੇ ਵੀ ਲੈ ਕੇ ਚੱਲਾਂਗੇ, ਤੇ ਪਹਿਲਾਂ ਆਪਾਂ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾ ਦਿੰਦੇ ਹਾਂ ਜਿੱਥੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਪੈਰ ਦੇ ਅੰਗੂਠੇ ਨਾਲ ਜਲ ਪ੍ਰਗਟ ਕੀਤਾ ਸੀ। ਤੇ ਅੱਗੇ ਆਪਾਂ ਚੱਲਦੇ ਹਾਂ ਜੀ।
ਤੇ ਆਸੇ ਪਾਸੇ ਤੁਸੀਂ ਪਹਿਲਾਂ ਤਾਂ ਸੁੰਦਰ ਨਜ਼ਾਰਾ ਵੇਖੋ, ਬਹੁਤ ਹੀ ਜ਼ਿਆਦਾ ਪਹਾੜੀਆਂ ਬਣੀਆਂ ਹੋਈਆਂ ਨੇ ਉੱਚੀ ਉੱਚੀਆਂ। ਤੇ ਬੈਠਣ ਕਰਨ ਨੂੰ ਬਹੁਤ ਹੀ ਵਧੀਆ ਜਗ੍ਹਾ ਬਣੀ ਹੋਈ ਹੈ, ਕੁਰਸੀਆਂ ਲੱਗੀਆਂ ਹੋਈਆਂ ਨੇ ਥਾਂ ਥਾਂ ਤੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਆਊਗੀ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਦੁੱਧ ਧਾਰਾ ਸੱਚਖੰਡ ਸਾਹਿਬ ਦੇ ਵਿੱਚ। ਤੇ ਲਓ ਜੀ, ਹੁਣ ਤੁਸੀਂ ਦੁੱਧਾ ਧਾਰਾ ਸੱਚਖੰਡ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇ ਸਾਹਮਣੇ ਬਾਬਾ ਰਵਿਦਾਸ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ। ਤੇ ਇਸ ਜਗ੍ਹਾ ਤੇ ਵੀ ਵੇਖ ਸਕਦੇ ਹੋ ਤੁਸੀਂ, ਜਲ ਪ੍ਰਗਟ ਕੀਤਾ ਗਿਆ। ਤੇ ਬਾਕੀ ਇੱਥੇ ਤੁਸੀਂ ਮੱਛੀਆਂ ਵਗੈਰਾ ਵੇਖ ਸਕਦੇ ਹੋਗੇ ਵਿੱਚ ਛੱਡੀਆਂ ਹੋਈਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਤੇ ਇੱਧਰਲੇ ਪਾਸੇ ਜੀ ਦੁੱਧਾ ਧਾਰਾ ਸੱਚਖੰਡ ਸਾਹਿਬ ਬਣਿਆ ਹੋਇਆ ਹੈਗਾ। ਤੇ ਦੁੱਧਾ ਧਾਰਾ ਸੱਚਖੰਡ ਸਾਹਿਬ ਜੀ ਦਾ ਇੱਧਰਲੇ ਪਾਸੇ ਤੁਸੀਂ ਬੋਰਡ ਲੱਗਿਆ ਵੇਖ ਸਕਦੇ ਹੋ, ਇਤਿਹਾਸ ਲਿਖਿਆ ਹੋਇਆ। ਤੇ ਆਪਾਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦੇ ਹਾਂ। ਸਤੰਬਰ 2009 ਸ੍ਰੀ CHARAN CHHOH GANGA महिलाओं के स्नान घर को कुछ शरारती लोगों ने गिरा दिया। वो उस स्थान से चमत्कारी करिश्मा हुआ और इस स्थान से दूध की धारा प्रकट हो गई, जो 15 सितंबर 2009 को दोपहर 2:02 बजे से लगातार 2.5 महीने तक चलती रही। अक्टूबर 2013 को सवेरे 7:13 बजे से फिर ये करिश्मा एक बार फिर होया और 2.5 घंटे अमृत की दात चलती रही। 26 जुलाई 2009 को मोटरसाइकिलों से आए श्रद्धालु अमृत कुंड पर इकट्ठे हो गए और अपनी वहमी कहानी प्रधान संत सुरेंद्र दास और कमेटी से कहने लगे। 3:43 बजे अचानक सरोवर के दाएं साइड लगभग 7 से 8 फुट ऊंचा दूध का फुहारा चलने लग गया और नौजवानों ने सतगुरु रविदास महाराज जी के इस नज़ारे ਨੂੰ देख के अपने आप को गुरु जी के चरणों में समर्पित कर दिया। ਇਹ ਸੀਗਾ ਜੀ ਸੱਚਖੰਡ ਦੁੱਧਾ ਧਾਰੀ ਜੀ ਦਾ ਇਤਿਹਾਸ। ਤੇ ਹੁਣ ਆਪਾਂ ਜੀ ਚੱਲਦੇ ਹਾਂ ਸਰੋਵਰ ਦੇ ਵੱਲ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਰੋਵਰ ਵੀ ਇੱਥੇ ਬਣਿਆ ਹੋਇਆ ਇਸ਼ਨਾਨ ਕਰਨ ਲਈ, ਜੇ ਕਿਸੇ ਨੇ ਇਸ਼ਨਾਨ ਕਰਨਾ। ਸਾਹਮਣੇ ਪਹਾੜੀਆਂ ਵੇਖ ਸਕਦੇ ਹੋ। ਤੇ ਇਹ ਹੈ ਜੀ ਸਰੋਵਰ ਕਹਿ ਦੋ ਇਸ਼ਨਾਨ ਘਰ ਤੇ ਮਰਦਾਂ ਲਈ, ਜਿੱਥੇ ਕਿ ਤੁਸੀਂ ਨਹਾ ਸਕਦੇ ਹੋ। ਬੀਬੀਆਂ ਲਈ ਇੱਧਰ ਬਣਿਆ ਹੋਇਆ। ਤੇ ਚਰਨ ਗੰਗਾ ਵਿੱਚ ਸਾਬਣ ਲਗਾ ਕੇ ਨਹਾਉਣਾ ਜੀ ਇੱਥੇ ਸਖਤ ਮਨਾ ਕੀਤਾ ਹੋਇਆ ਹੈਗਾ। ਤੇ ਪਾਣੀ ਦਾ ਲੈਵਲ ਇੱਥੇ ਇੰਨਾ ਕੀ ਰਹਿੰਦਾ ਹੈਗਾ, ਤੁਸੀਂ ਵੇਖ ਸਕਦੇ ਹੋ ਜੀ। ਤੇ ਹੁਣ ਆਪਾਂ ਤੁਹਾਨੂੰ ਹੁਣ ਉੱਧਰਲੇ ਪਾਸੇ ਲੈ ਕੇ ਚੱਲਦੇ ਹਾਂ।
ਤੇ ਇੱਕ ਜੀ ਇੱਥੇ ਗੁਰਦੁਆਰਾ SHRI KHURALGARH SAHIB ਬਾਬਾ ਭਗਤ ਰਵਿਦਾਸ ਜੀ ਦੇ। ਤੇ ਇੱਥੇ ਤੁਸੀਂ ਆਹ ਵੇਖ ਸਕਦੇ ਹੋਗੇ, ਸਾਹਮਣੇ ਆਹ ਵੱਟਿਆਂ ਦੇ ਘਰ ਬਣਾਏ ਗਏ ਨੇ। ਲੋਕਾਂ ਦੀ ਇਹ ਮੰਨਤ ਆ ਕਿ ਜੇ ਕੋਈ ਇੱਥੇ ਘਰ ਬਣਾ ਕੇ ਜਾਂਦਾ ਤਾਂ ਉਹਨਾਂ ਦੇ ਵੀ ਘਰ ਬਾਬਾ ਬਣਾ ਦਿੰਦਾ ਗਾ। ਤੁਸੀਂ ਵੇਖ ਸਕਦੇ ਹੋਗੇ ਕਿਸੇ ਨੇ ਇੱਟਾਂ ਦਾ ਬਣਾਇਆ ਹੋਇਆ ਤੇ ਇੱਕ ਪਾਸੇ ਇੱਧਰਲੇ ਪਾਸੇ ਵੱਟਿਆਂ ਦਾ ਦੇਖ ਸਕਦੇ ਹੋ ਘਰ ਬਣਾਇਆ ਗਿਆ। ਤੇ ਹੁਣ ਤੁਸੀਂ ਜੀ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਦੇ ਹੋ ਜਿੱਥੇ ਬਾਬਾ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਪੈਰ ਦੇ ਅੰਗੂਠੇ ਦੇ ਨਾਲ ਜਲ ਪ੍ਰਗਟ ਕੀਤਾ ਸੀ। ਤੇ ਸਾਹਮਣੇ ਤੁਸੀਂ ਜਿੱਥੋਂ ਵੇਖ ਰਹੇ ਹੋ, ਫੁੱਲ ਜ਼ੂਮ ਐਸ ਕਰਕੇ ਦਿਖਾ ਦਿੰਦੇ ਹਾਂ, ਉਸ ਜਗ੍ਹਾ ਤੋਂ ਧਾਰਾ ਵਗਦੀ ਹੋਈ ਇਸ ਤਲਾਅ ਦੇ ਵਿੱਚ ਆ ਕੇ ਪੈਂਦੀ ਹੈ ਜੀ। ਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਪਵਿੱਤਰ ਸਥਾਨ ਬਣਿਆ ਹੋਇਆ ਜੀ। ਪਵਿੱਤਰ ਸਰੋਵਰ ਕੀ ਸਵੱਛਤਾ ਕੇ ਲਈ ਇਸਮੇਂ ਹੱਥ ਪੈਰ ਧੋਣੇ ਮਨਾ ਨੇ ਜੀ। ਤੇ ਬਾਕੀ ਜਲ ਆਪਾਂ ਛਕ ਸਕਦੇ ਹਾਂ ਜੇ ਕਿਸੇ ਨੇ ਜਲ ਛਕਣਾ ਹੋਵੇ, ਪਰ ਹੱਥ ਪੈਰ ਧੋਣ ਦੀ ਬਿਲਕੁਲ ਮਨਾਹੀ ਕੀਤੀ ਗਈ ਹੈ ਇਸ ਸਰੋਵਰ ਦੀ ਪਵਿੱਤਰਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਤੇ ਇੱਥੇ ਜੀ ਬਾਂਦਰ ਤੇ ਮੋਰ ਬਹੁਤ ਹੀ ਜ਼ਿਆਦਾ ਨੇ। ਸਵੇਰ ਵੇਲੇ ਮੋਰ ਪੈਲਾਂ ਪਾਉਂਦੇ ਨੇ, ਤੁਸੀਂ ਵੇਖ ਸਕਦੇ ਹੋ ਸਾਹਮਣੇ ਪਹਾੜੀਆਂ ਤੇ। ਤੇ ਪੰਛੀ ਵਗੈਰਾ ਵੇਖ ਸਕਦੇ ਹੋ ਉੱਡਦੇ ਹੋਏ। ਬਹੁਤ ਹੀ ਜ਼ਿਆਦਾ ਸਵੇਰ ਦਾ ਜਿਹੜਾ ਦ੍ਰਿਸ਼ ਹੁੰਦਾ ਉਹ ਬਹੁਤ ਹੀ ਵਧੀਆ ਲੱਗਦਾ ਗਾ। ਲੋ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਜਿੱਥੋਂ ਬਾਬਾ ਰਵਿਦਾਸ ਮਹਾਰਾਜ ਜੀ ਨੇ ਜਲ ਪ੍ਰਗਟ ਕੀਤਾ ਸੀਗਾ ਜੀ। ਤੇ ਇਹ ਉਹੀ ਸਥਾਨ ਆ, ਤੁਸੀਂ ਵੇਖ ਸਕਦੇ ਹੋ ਜੀ। ਤੇ ਇੱਥੋਂ ਜਲ ਪ੍ਰਗਟ ਹੋਇਆ ਸੀ ਤੇ ਸਾਹਮਣੇ ਸਰੋਵਰ ਆ ਗਿਆ। ਤੇ ਹੁਣ ਤੁਸੀਂ ਉੱਧਰ ਦੇਖ ਸਕਦੇ ਹੋ ਵਿਊ। ਤੇ ਉਹ ਉੱਥੋਂ ਆਏਗੇ ਆਪਾਂ ਉਸ ਗੁਰਦੁਆਰਾ ਸਾਹਿਬ ਤੋਂ ਇਸ ਤੱਕ ਥੋੜੀ ਦੂਰੀ ਤੱਕ ਹੀ ਬਣਿਆ ਹੋਇਆ ਗਾ। ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ, ਤੁਹਾਨੂੰ ਸਭ ਨੂੰ ਬਹੁਤ ਜ਼ਿਆਦਾ ਵਧੀਆ ਲੱਗੇਗਾ। ਤੇ ਹੁਣ ਤੁਸੀਂ ਬਾਬਾ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇ ਜੀ ਇਸ ਜਗ੍ਹਾ ਤੇ ਹਰ ਵਾਰੀ ਹਰ ਸਾਲ ਕੋਈ ਨਾ ਕੋਈ ਨਵਾਂ ਬਣ ਰਿਹਾ ਹੈਗਾ। ਤੇ ਜਿਵੇਂ ਹੁਣ ਤੁਸੀਂ ਇੱਧਰਲੇ ਪਾਸੇ ਵੇਖ ਸਕਦੇ ਹੋ, ਇੱਧਰਲੇ ਪਾਸੇ ਵੀ ਕੰਮ ਚੱਲਦਾ ਗਾ, ਕਮਰੇ ਵਗੈਰਾ ਹੋਰ ਬਣ ਰਹੇ ਨੇ, ਕਿਉਂਕਿ ਸ਼ਰਧਾਲੂਆਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਆ ਤੇ ਉਸ ਕਰਕੇ ਇੱਥੇ ਕੰਮ ਚੱਲਦਾ ਰਹਿੰਦਾ। ਤੁਸੀਂ ਨਿਗਾਹ ਮਾਰ ਸਕਦੇ ਹੋ ਤੇ ਹਲੇ ਵੀ ਕੰਮ ਉਹ ਚੱਲ ਰਿਹਾ ਹੈਗਾ। ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ, ਤੁਹਾਨੂੰ ਵੀ ਬਹੁਤ ਵਧੀਆ ਲੱਗੇਗਾ ਜੀ। ਤੇ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਹੋਪ ਕਰਦੇ ਹਾਂ ਕਿ ਆਪਣੀ ਵੀਡੀਓ ਅੱਜ ਦੀ ਵਧੀਆ ਲੱਗੀ ਹੋਊਗੀ। ਤੇ ਜੇ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਇਹੋ ਜਿਹੇ ਹੋਰ ਸਥਾਨਾਂ ਦੇ ਲਈ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਾਂਗੇ। ਤੇ ਇੰਨੀ ਤੁਹਾਡਾ ਬਹੁਤ ਬਹੁਤ ਧੰਨਵਾਦ।